ਤੇ ਲਓ ਜੀ, ਆਪਾਂ ਇੱਧਰ ਆਲੂ ਛਿੱਲ ਰਹੇ ਹਾਂ ਤੇ ਆਪਾਂ ਬਣਾਉਣ ਲੱਗੇ ਹਾਂ ਫਿੰਗਰ ਫਰਾਈਜ਼। ਤੇ ਲਓ ਜੀ, ਆਪਾਂ ਇਹਨਾਂ ਨੂੰ ਹੁਣ ਲੰਮੇ ਲੰਮੇ ਕੱਟ ਲਿਆ। ਤੇ ਲਓ ਜੀ, ਆਪਾਂ ਇੱਧਰ ਆਲੂ ਧੋ ਲਏ, ਧੋ ਕੇ ਆਪਾਂ ਇਹਨਾਂ ਨੂੰ ਸੁਕਾਉਣੇ ਆਂਗੇ। ਇਹਨਾਂ ਨੂੰ ਆਪਾਂ ਕੱਟ ਕੇ ਇਹਨਾਂ ਦੀਆਂ ਇਸ ਤਰ੍ਹਾਂ ਲੰਮੀਆਂ ਲੰਮੀਆਂ ਫਾੜੀਆਂ ਕਰ ਲਈਆਂ। ਤੇ ਲਓ ਜੀ, ਆਪਾਂ ਇਹਨੂੰ ਇੱਕ ਡੋਂਗੇ ਵਿੱਚ ਪਾ ਲਿਆ। ਤੇ ਲਓ ਜੀ, ਆਪਾਂ ਇਹਦੇ ਵਿੱਚ ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਮੈਦਾ ਪਾਤਾ। ਤੇ ਲਓ ਜੀ, ਆਪਾਂ ਇਹਦੇ ਵਿੱਚ ਨੂਣ ਪਾਤਾ, ਥੋੜ੍ਹਾ ਜਿਹਾ ਨੂਣ ਪਾਤਾ, ਮਿਰਚ ਪਾਤੀ, ਮਸਾਲਾ ਪਾਤਾ। ਲਓ ਜੀ, ਥੋੜ੍ਹੀ ਜਿਹੀ ਲਾਲ ਮਿਰਚ ਪਾਤੀ। ਤੇ ਲਓ ਜੀ, ਆਪਾਂ ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰ ਲਿਆ, ਲੂਣ ਮਿਰਚ ਇਹਦੇ ਵਿੱਚ ਸਾਰਾ ਕੁਛ। ਤੇ ਆਪਾਂ ਹੁਣ ਇਹਨਾਂ ਨੂੰ ਤਲਦੇ ਹਾਂ। ਤੇ ਲਓ ਜੀ, ਇੱਧਰ ਆਪਾਂ ਫਰਾਈ ਵਿੱਚ ਧਰ ਲਿਆ ਆਪਾਂ ਤਲਣ ਵਾਸਤੇ। ਆਪਾਂ ਇਹਦੇ ਵਿੱਚ ਛੱਡ ਤੇ। ਤੇ ਲਓ ਜੀ, ਆਪਾਂ ਇਹ ਤਲ ਰਹੇ ਹਾਂ ਇਹਦੇ ਵਿੱਚ। ਤੇ ਲਓ ਜੀ, ਆਪਣੇ ਇਹ ਬਣ ਗਏ ਫਿੰਗਰ ਫਰਾਈਜ਼। ਤੇ ਲਓ ਜੀ, ਆਪਣੇ ਇਹ ਬਣਾ ਤੇ ਫਿੰਗਰ ਫਰਾਈਜ਼।